ਬੰਦੇ ਦਾ ਬੰਦਾ ਤੇ ਬੰਦੇ ਦਾ ਵਿਰੋਧੀ ਹੋਣਾ ਜਿਹੜਾ, ਉਹਦੀ ਥਾਂ ਸ਼ਬਦ ਨੂੰ, ਵਿਚਾਰ ਨੂੰ ਅਹਿਮੀਅਤ ਦੇਣੀ ਚਾਹੀਦੀ ਹੈ। ਇਹ ਤਾਂ ਸਿਧਾਂਤਕ ਤੌਰ ਤੇ ਸਹੀ ਗੱਲ ਆ, ਪਰ ਪਿਛਲੇ ਪੈਂਤੀ ਚਾਲੀ ਸਾਲਾਂ 'ਚ ਲੋਕਾਂ ਦਾ ਦਿਮਾਗ ਬਦਲਤਾ ਵੀ ਮੈਨੀਫੈਸਟੋ ਪਾਰਟੀਆਂ ਜਾਰੀ ਕਰਦੀਆਂ ਸੀ ਨਾ, ਸਵਾਲ ਉੱਠ ਖੜਿਆ ਵੀ ਤੁਸੀਂ ਵਾਅਦੇ ਕਰਦੇ ਹੋ, ਪੂਰੇ ਨਹੀਂ ਕਰਦੇ, ਇਹ ਲੋਕਾਂ ਨਾਲ ਵੱਡਾ ਧੋਖਾ। ਇੱਕ ਪੰਥਕ ਸਿਆਸਤ ਆ, ਇੱਕ ਪੰਜਾਬ ਦੀ ਸਿਆਸਤ ਆ, ਇੱਕ ਰਾਸ਼ਟਰਵਾਦੀ ਸਿਆਸਤ ਆ, ਲੋਕਾਂ ਦਾ ਮਨ ਕਿਤੇ ਨਾ ਕਿਤੇ ਰੂਪ 'ਚ ਬਣਿਆ ਹੁੰਦਾ ਸੀ। ਉਹਨਾਂ ਨੇ ਜਿਹੜੀ ਸਿਆਸਤ ਆ ਲੋਕਾਂ ਦੀ ਸੇਵਾ ਕਰਨ ਦਾ ਸਾਧਨ ਬਣਾਉਣ ਦੀ ਥਾਂ ਇਹਨੂੰ ਇੱਕ ਧੰਦਾ ਬਣਾ ਲਿਆ। ਹੁਣ ਦੁਖਾਂਤ ਪੰਜਾਬ ਦਾ ਐਡਾ ਵੱਡਾ ਕਿ ਐਮਐਲਏ ਸਹੀ ਕੌਣ ਹੋਵੇ, ਉਸ ਤਰ੍ਹਾਂ ਦੇ ਯੋਗ ਬੰਦੇ ਨਹੀਂ ਲੱਭ ਰਹੇ ਤੁਹਾਨੂੰ। ਨਾ ਤੁਹਾਨੂੰ ਯੋਗ ਬੰਦੇ ਉਹ ਲੱਭ ਰਹੇ ਨੇ ਵੀ ਜਿਹੜੇ ਲੋਕ ਸਭਾ ਦੇ ਵਿੱਚ ਜਾ ਕੇ ਮੁਲਕ ਦੀ ਸਿਆਸਤ ਤੈਅ ਕਰਨੀ ਹੈ ਲੋਕ ਸਭਾ ਦੇ ਫੈਸਲਿਆਂ ਨੇ। ਬੌਧਿਕਤਾ ਸੀ ਦੇਸ਼ ਨੂੰ ਰਾਹ ਦਿਖਾਉਣ ਦੀ, ਉਹ ਤਾਂ ਜਾ ਨਹੀਂ ਰਹੇ। ਜਾਂ ਹੁਣ ਕੌਣ ਆ ਗਏ? ਦਲਿਤ Politics ਦਾ ਕੀ ਬਣਿਆ? ਰਿਟਾਇਰਡ ਅਫਸਰ ਆ ਗਏ, ਹੈ ਜੀ, ਨਚਾਰ ਆ ਗਏ ਤੇ ਫਨਕਾਰ ਆ ਗਏ। ਕਿੱਥੇ ਗਈ ਦਲਿਤ ਸਿਆਸਤਦਾਨ? ਮਾੜੇ ਚੰਗੇ ਪਹਿਲਾਂ ਹੁੰਦੇ ਸੀ ਨਾ ਸਾਰੇ ਕਹੇ ਤੋਂ, ਫਲਾਨੇ ਨੂੰ ਚੱਕ ਕੇ ਫਰੀਦਕੋਟ ਭੇਜ ਦਿਓ, ਉਹਨੂੰ ਚੱਕ ਕੇ ਉੱਧਰ ਭੇਜ ਦਿਓ। ਇਸ ਕਰਕੇ ਲੋਕਾਂ ਦੇ ਸਾਹਮਣੇ ਉਹ ਕਹਿੰਦੇ ਗੱਲ ਛੱਡੋ, ਸਾਨੂੰ ਇਹ ਦੱਸੋ ਵੋਟ ਕਿਹਨੂੰ ਪਾਈਏ? ਕਿਉਂ ਐਂ ਕਿਉਂ ਦੱਸੀਏ ਵੋਟ ਕਿਹਨੂੰ ਪਾਈਏ? ਤੁਸੀਂ ਵੋਟ ਕਿਹਨੂੰ ਪਾਉਣੀ ਚਾਹੀਦੀ ਹੈ ਪਹਿਲਾਂ ਤਾਂ ਇਹ ਗੱਲ ਕਰੋ, ਫੇਰ ਇਹ ਗੱਲ ਖੁੱਲੂ ਵੀ ਭਾਈ ਏਜੰਡਾ ਹੁੰਦਾ, ਵਿਚਾਰ ਹੁੰਦਾ, ਮੁੱਦਿਆਂ ਦੀ ਸਿਆਸਤ ਹੋਣੀ ਚਾਹੀਦੀ।
ਲੋਕ ਵੋਟ ਕਰਨ ਕਿਹਨੂੰ? ਪਾਰਟੀ ਨੂੰ, ਉਮੀਦਵਾਰ ਨੂੰ ਕਿ ਏਜੰਡੇ ਉੱਤੇ ਵੋਟ ਕਰਨ, ਜਾਂ ਜੋ ਪਾਰਟੀਆਂ ਲੁਭਾਉਂਦੀਆਂ ਨੇ ਕਿ ਅਸੀਂ ਤੁਹਾਨੂੰ ਆਹ ਫ੍ਰੀ ਦੇਵਾਂਗੇ, ਉਸ ਉੱਪਰ ਵੋਟ ਕਰਨ?
ਦੇਖੋ, ਇੱਕ ਗੱਲ ਆ ਸਿਧਾਂਤਕ ਤੌਰ ਤੇ, ਸਿਧਾਂਤਕ ਤੌਰ ਤੇ ਤਾਂ ਲੋਕਾਂ ਨੂੰ ਜੋ ਉਹਨਾਂ ਨੂੰ ਲੋਕ ਪੱਖੀ ਸਿਆਸਤ ਲੱਗਦੀ ਆ, ਜੋ ਏਜੰਡਾ ਉਹਨਾਂ ਨੂੰ ਵਧੀਆ ਲੱਗਦਾ ਵੀ ਲੋਕਾਂ ਦੇ ਲਈ, ਪੰਜਾਬ ਦੇ ਲਈ, ਮੁਲਕ ਦੀ ਬਿਹਤਰੀ ਲਈ ਆ, ਉਹਨੂੰ ਕਰਨਾ ਚਾਹੀਦੀ ਆ, ਵੋਟ ਉਹਨੂੰ ਪਾਉਣੀ ਚਾਹੀਦੀ ਆ। ਬੰਦੇ ਦਾ ਬੰਦਾ ਤੇ ਬੰਦੇ ਦਾ ਵਿਰੋਧੀ ਹੋਣਾ ਜਿਹੜਾ, ਉਹਦੀ ਥਾਂ ਸ਼ਬਦ ਨੂੰ, ਵਿਚਾਰ ਨੂੰ ਅਹਿਮੀਅਤ ਦੇਣੀ ਚਾਹੀਦੀ ਆ। ਇਹ ਤਾਂ ਸਿਧਾਂਤਕ ਤੌਰ ਤੇ ਸਹੀ ਗੱਲ ਆ, ਪਰ ਪਿਛਲੇ ਪੈਂਤੀ ਚਾਲੀ ਸਾਲਾਂ 'ਚ ਲੋਕਾਂ ਦਾ ਦਿਮਾਗ ਬਦਲਤਾ। ਜਿਹੜੀਆਂ ਪਾਰਟੀਆਂ ਨੇ ਉਹ ਰਾਜ ਇਕੱਲਾ ਡੰਡੇ ਨਾਲ ਨਹੀਂ ਕਰਦੀਆਂ, ਉਹ ਲੋਕਾਂ ਦੇ ਸੋਚਣ ਦਾ ਤਰੀਕਾ ਬਦਲ ਦਿੰਦੀਆਂ ਨੇ। ਹੁਣ ਤੁਸੀਂ ਇਹ ਵੇਖ ਲਓ ਵੀ ਮੈਨੀਫੈਸਟੋ ਪਾਰਟੀਆਂ ਜਾਰੀ ਕਰਦੀਆਂ ਸੀ ਨਾ, ਸਵਾਲ ਉੱਠ ਖੜਿਆ ਵੀ ਤੁਸੀਂ ਵਾਅਦੇ ਕਰਦੇ ਹੋ, ਪੂਰੇ ਨਹੀਂ ਕਰਦੇ, ਇਹ ਲੋਕਾਂ ਨਾਲ ਵੱਡਾ ਧੋਖਾ। ਇਹ ਮੈਮੋਰੰਡਮ ਆਫ ਅੰਡਰਸਟੈਂਡਿੰਗ ਆ ਵੀ ਭਾਈ ਸਾਨੂੰ ਸੱਤਾ ਦਿਓ, ਅਸੀਂ ਸੱਤਾ ਨੂੰ ਲੋਕ ਹਿੱਤਾਂ ਲਈ ਵਰਤਾਂਗੇ। ਇਸ ਕਰਕੇ ਇਹ ਕਾਨੂੰਨੀ ਦਸਤਾਵੇਜ਼ ਹੋਣਾ ਚਾਹੀਦਾ।
ਮੰਗ ਉੱਠੀ, ਕਿੰਨਾ ਧਲਕਾਤਾ ਇਹਨੂੰ। ਗਰੰਟੀਆਂ ਦੀ ਸਿਆਸਤ ਆ ਗਈ, ਕੇਜਰੀਵਾਲ ਕੀ ਗਰੰਟੀ ਹੈ, ਹੁਣ ਮੋਦੀ ਦੀ ਗਰੰਟੀ ਹੈ, ਇਹ ਆ ਗਈ। ਫੇਰ ਸਵਾਲ ਇਹ ਸੀ ਵੀ ਪਾਰਟੀਆਂ ਨਾਲ ਖੜੀਆਂ ਨੇ, ਇੱਕ ਪੰਥਕ ਸਿਆਸਤ ਆ, ਇੱਕ ਪੰਜਾਬ ਦੀ ਸਿਆਸਤ ਆ, ਇੱਕ ਰਾਸ਼ਟਰਵਾਦੀ ਸਿਆਸਤ ਆ, ਲੋਕਾਂ ਦਾ ਮਨ ਕਿਤੇ ਨਾ ਕਿਤੇ ਰੂਪ 'ਚ ਬਣਿਆ ਹੁੰਦਾ ਸੀ। ਮੈਂ ਮੇਰੇ ਜ਼ਿਆਦਾ ਛੋਟੇ ਹੁੰਦੇ ਪਿੰਡ ਦੇ ਕਈ ਬੰਦੇ ਸੀ ਨਾ ਜਿਹੜੇ ਕਾਂਗਰਸ ਨਾਲ ਹੁੰਦੇ, ਬਹੁਤ ਘੱਟ ਹੁੰਦੇ ਪਿੰਡ ਦੇ। ਸਾਡੇ ਘਰਾਂ 'ਚ ਅਸੀਂ ਗੁਆਂਢੀ, ਜੇ ਕੋਈ ਉਹਨਾਂ ਨੂੰ ਟੀਚਰ ਕਰਦਾ, ਉਹ ਕਹਿੰਦੇ ਖਾਣਾ ਪੀਣਾ ਕਾਂਗਰਸ ਦਾ, ਵੋਟ ਪੰਥ ਨੂੰ ਪਾਉਣੀ। ਮਤਲਬ ਇਸ ਕਰਕੇ ਵੀ ਉਹਨਾਂ ਦੇ ਨਾਲ ਚੱਲੇ ਜਾਂਦੇ ਸੀ ਕਈ ਉਹ ਉਹ ਘਰ। ਹੁਣ ਪਾਰਟੀਆਂ ਨੇ ਜਿਹੜੀਆਂ, ਉਹਨਾਂ ਨੇ ਜਿਹੜੀ ਸਿਆਸਤ ਆ ਲੋਕਾਂ ਦੀ ਸੇਵਾ ਕਰਨ ਦਾ ਸਾਧਨ ਬਣਾਉਣ ਦੀ ਥਾਂ ਇਹਨੂੰ ਇੱਕ ਧੰਦਾ ਬਣਾ ਲਿਆ। ਧੰਦਾ ਬਣਾ ਲਿਆ ਜਦੋਂ ਤੁਸੀਂ, ਫਿਰ ਇਹ ਪਰਿਵਾਰਵਾਦ ਆ ਗਿਆ ਇੱਥੇ, ਫਿਰ ਨਿੱਜ ਪ੍ਰਸਤੀ ਆ ਗਈ, ਫਿਰ ਮੁਨਾਫਾ ਆ ਗਿਆ। ਚੋਣਾਂ ਵੇਲੇ ਪਹਿਲਾਂ ਪਿੰਡ ਦੇ ਲੋਕ ਇਕੱਠੇ ਹੋ ਕੇ ਉਦੋਂ ਪੰਜ ਪੰਜ ਦਸ ਦਸ ਰੁਪਏ ਉਮੀਦਵਾਰ ਨੂੰ ਦਿੰਦੇ ਹੁੰਦੇ। ਮੈਂ ਟੌਹੜਾ ਸਾਹਿਬ ਨਾਲ ਦੇਖਿਆ, ਟੌਹੜਾ ਸਾਹਿਬ ਉਹੀ ਪੈਸੇ ਪਿੰਡ ਦੇ ਬੰਦਿਆਂ ਨੂੰ ਫੜਾ ਦਿੰਦੇ ਵੀ ਭਾਈ ਤੁਸੀਂ ਇੱਥੇ ਆਪਣੇ ਖਰਚੇ ਪਾਣੀ ਲਈ ਵਰਤ ਲਿਆ ਕਰੋ। ਉਦੋਂ ਬਹੁਤ ਕੁਛ ਇਹ ਹੁੰਦਾ ਸੀ। ਹੁਣ ਖਰਚੀਲੀ ਐਡੀ ਬਣਾਤੀ ਇਹ ਵੀ ਵੱਡੇ ਪਾਰਟੀ ਨੇ ਜਿਹੜੀਆਂ ਉਹ ਵੱਡੀ ਪੱਧਰ ਤੇ ਫੰਡ ਦੇਣ ਲੱਗ ਗਈਆਂ। ਮਤਲਬ ਕਿਸੇ ਨੇ ਪੰਜ ਲੱਖ ਦੇਤਾ, ਕਿਸੇ ਨੇ ਦਸ ਲੱਖ ਦੇਤਾ, ਕਿਸੇ ਨੇ ਕਰੋੜ ਦੇਤਾ। ਉਹ ਸਾਫ਼ ਪਤਾ ਹੁੰਦਾ ਵੀ ਇਹ ਇਦੋਂ ਬਣਨ ਤੋਂ ਬਾਅਦ ਇਹਨੇ ਆਪਣੇ ਕੰਮ ਲੈਣੇ ਨੇ। ਉਹਨਾਂ ਦੀ ਸਿਖਰ ਆ ਚੋਣ ਬਾਂਡ ਨੇ, ਉਹ ਉਹ ਸਿਆਸਤ ਦੀ ਸਿਖਰ ਇੱਥੇ ਆ ਗਈ ਜਿਹਦੀ ਜਿਹਦੀ ਕਲਾਈ ਹੁਣ ਖੁੱਲੀ ਆ। ਇਹੀ ਜਿਹੀ ਹਾਲਤ 'ਚ ਜਦੋਂ ਤੁਹਾਡੇ ਖਾਤਰ ਸਿਆਸਤ ਧੰਦਾ ਬਣ ਜੇ, ਫਿਰ ਤੁਸੀਂ ਆਪਣੀ ਦੁਕਾਨ ਉੱਥੇ ਹੀ ਖੋਲੋਗੇ ਜਿੱਥੇ ਤੁਹਾਨੂੰ ਲੱਗਦਾ ਸੌਦਾ ਵੱਧ ਵਿਕਦਾ, ਯਾਨੀ ਜਿੱਥੇ ਜਾ ਕੇ ਤੁਸੀਂ ਜਿੱਤ ਦੀ ਸੰਭਾਵਨਾ ਵੱਧ ਬਣਦੀ ਆ। ਕਿਉਂਕਿ ਵਿਚਾਰਧਾਰਾ ਤੇ ਸਿਆਸਤ ਏਜੰਡੇ ਤੋਂ ਉਖੜ ਗਈਆਂ ਪਾਰਟੀਆਂ, ਨਵੀਂ ਲੀਡਰਸ਼ਿਪ ਪੈਦਾ ਹੋਣੋਂ ਹਟ ਗਈ, ਪਾਰਟੀ ਢਾਂਚੇ ਜਰਜਰੇ ਹੋ ਗਏ। ਮੁੰਡਾ ਕਿਸੇ ਦਾ ਵਧੀਆ ਆਲਾ ਕਹਿੰਦਾ ਉਹਦੀ ਥਾਂ ਇਹ ਲੈ ਲੂਗਾ ਵੀ। ਆਹ ਦੇਖੋ ਜੀ, ਤ੍ਰਿਪਤ ਬਾਜਵਾ ਸਾਹਿਬ ਦਾ ਬੇਟਾ ਬੜਾ ਮਿਹਨਤੀ ਆ, ਆਪਣਾ ਭੁੰਦੜ ਸਾਹਿਬ ਦਾ ਬੇਟਾ ਬੜਾ ਮਿਹਨਤੀ ਆ, ਆ ਪਠਾਨ ਮਾਜਰਾ ਕਹਿੰਦਾ ਮੈਂ ਤਾਂ ਮੁੰਡਾ ਕੈਨੇਡਾ ਤੋਂ ਬੁਲਾ ਲਿਆ, ਹੁਣ ਇਸ ਤੋਂ ਬਾਅਦ ਮੇਰੇ ਤੋਂ ਬਾਅਦ ਐਮਐਲਏ ਇਹ ਲੜੂ। ਮਤਲਬ ਸਾਰਿਆਂ ਦਾ ਕੱਲਿਆਂ ਦਾ ਨਾਂ ਲਈਏ, ਜਿਹਦਾ ਮਰਜ਼ੀ ਨਾਂ ਲੈ ਲਓ, ਸਾਰੇ ਪਰਿਵਾਰ ਬਾਅਦ ਚੋਂ ਨੇ, ਕਈਆਂ ਦੇ ਕਾਮਯਾਬ ਨਹੀਂ ਹੁੰਦੇ। ਫਿਰ ਇਹਦੇ ਵਿੱਚੋਂ ਸਿਆਸੀ ਲੀਡਰ ਦਾ ਜਦੋਂ ਆਉਣਾ ਬੰਦ ਹੋ ਗਿਆ, ਹੁਣ ਦੁਖਾਂਤ ਪੰਜਾਬ ਦਾ ਐਡਾ ਵੱਡਾ ਕਿ ਐਮਐਲਏ ਸਹੀ ਕੌਣ ਹੋਵੇ, ਐਮਐਲਏ ਦੇ ਫਰਜ਼ ਕੀ ਨੇ, ਉਹਨੇ ਭੋਗਾਂ ਅਰਦਾਸਾਂ ਤੇ ਜਾਣਾ ਜਾਂ ਉਹਨੇ ਕਾਨੂੰਨ ਬਣਾਉਣੇ ਨੇ, ਨੀਤੀਆਂ ਸੋਧਣੀਆਂ ਨੇ, ਉਹ ਬਦਲਣੀਆਂ ਨੇ। ਵਿਧਾਨ ਸਭਾ ਦੇ ਸੈਸ਼ਨ ਸੁੰਗੜ ਕੇ ਰਹਿ ਗਏ, ਰੌਲਾ ਪਾਉਣ ਦਾ ਸਾਧਨ ਬਣ ਕੇ ਰਹਿ ਗਏ। ਅਫਸਰਸ਼ਾਹੀ ਜਿਹੜੀ ਨੀਤੀ ਬਣਾ ਦਿੰਦੀ ਆ ਕਾਰਪੋਰੇਟ ਨੂੰ ਜਾਂ ਉੱਤੋਂ ਹਦਾਇਤਾਂ ਆਉਂਦੀਆਂ ਨੇ, ਉਹੀ ਲੱਲਾ ਲੱਲਾ ਕਰਕੇ ਪਾਸ ਹੋ ਜਾਂਦੀਆਂ ਨੇ।
ਉਸ ਤਰ੍ਹਾਂ ਦੇ ਯੋਗ ਬੰਦੇ ਨਹੀਂ ਲੱਭ ਰਹੇ ਤੁਹਾਨੂੰ, ਨਾ ਤੁਹਾਨੂੰ ਯੋਗ ਬੰਦੇ ਉਹ ਲੱਭ ਰਹੇ ਨੇ ਵੀ ਜਿਹੜੇ ਲੋਕ ਸਭਾ ਦੇ ਵਿੱਚ ਜਾ ਕੇ ਮੁਲਕ ਦੀ ਸਿਆਸਤ ਤੈਅ ਕਰਨੀ ਹੈ ਲੋਕ ਸਭਾ ਦੇ ਫੈਸਲਿਆਂ ਨੇ। ਜਿਹੜੇ ਆਹ ਲੋਕ ਵਿਰੋਧੀ ਫੈਸਲੇ ਹੋਏ ਨੇ, ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰ ਦਿਓ, ਜੀਐਸਟੀ ਲਾ ਦਿਓ, ਹੈ ਜੀ, ਸੀਏਏ ਲਾ ਦਿਓ, ਤਿੰਨ ਖੇਤੀ ਕਾਨੂੰਨ ਲਾ ਦਿਓ, ਇਹ ਉੱਥੇ ਹੋਏ ਨੇ ਨਾ। ਜੇ ਉੱਥੇ ਸਮਝਦਾਰ ਸਿਆਣੇ ਬੰਦੇ ਹੁੰਦੇ, ਇਹਨਾਂ ਨੂੰ ਪਹਿਲਾਂ ਹੀ ਪਾਸ ਕਿਵੇਂ ਹੋਣ ਦਿੰਦੇ? ਫਿਰ ਤੁਸੀਂ ਪਾਰਟੀਆਂ ਇੰਨਾ ਵਿਪ ਜਾਰੀ ਕਰਤਾ। ਪਹਿਲਾਂ ਐਂਟੀ ਡਿਫੈਕਸ਼ਨ ਲਾ ਬਣਾਇਆ ਇੱਕ ਬਟਾ ਤਿੰਨ ਦਾ, ਫਿਰ ਦੋ ਬਟਾ ਤਿੰਨ ਦਾ ਬਣਾਤਾ, ਹੁਣ ਨਵੇਂ ਢੰਗ ਲੱਭ ਲਿਆ, ਅਸਤੀਫੇ ਦਵਾ ਦਿਓ ਵੀਹ ਪੱਚੀ ਤੋਂ, ਮੁੜ ਕੇ ਆਪਦੀ ਟਿਕਟ ਤੇ ਲੜਾ ਲਓ। ਯਾਦ ਹੋ ਤੁਹਾਨੂੰ, ਸ਼ੁਰੂ ਵਿੱਚ ਸੁਖਬੀਰ ਸਾਹਿਬ ਨੇ ਕੀਤਾ ਸੀ ਮੋਗੇ ਤੇ ਤਲਵੰਡੀ ਸਾਬੋ ਤੋਂ। ਹੁਣ ਇਹਦੇ ਨਾਲ ਸਰਕਾਰਾਂ ਉਲਟਾਉਣ ਤੇ ਦੂਜਾ ਕੁਝ ਕਰਨ ਲੱਗ ਗਏ। ਹੁਣ ਇਸ ਹਾਲਤ ਦੇ ਵਿੱਚ ਉਹਨਾਂ ਨੂੰ ਉਹੇ ਜਿਹੇ ਬੰਦੇ ਨਹੀਂ ਮਿਲਦੇ, ਨਾ ਤਾਂ ਰਾਜ ਸਭਾ 'ਚ ਮਿਲਦੇ ਨੇ, ਕਿਉਂਕਿ ਰਾਜ ਸਭਾ ਦੇ ਚੁਣਨ ਲਈ ਜਿਹੜੇ ਕ੍ਰਾਈਟੇਰੀਏ ਸੀ, ਮਾਪਦੰਡ ਸੀ, ਉਹ ਬਦਲਤੇ। ਮਤਲਬ ਕੋਈ ਵੀ ਕਿਤੋਂ ਜਾ ਕੇ ਬਣ ਸਕਦਾ ਜੀ। ਪਹਿਲਾਂ ਉਹ ਰਾਜ ਦਾ ਬਾਸ਼ਿੰਦਾ ਹੋਣਾ ਜ਼ਰੂਰੀ ਸੀ, ਦਸ ਸਾਲ ਉਹਦਾ ਉੱਥੇ ਰਹਿਣਾ ਜ਼ਰੂਰੀ ਸੀ। ਹੁਣ ਤਾਂ ਹਾਰੇ ਹੋਏ ਬੰਦਿਆਂ ਨੂੰ ਭੇਜਣ ਲੱਗ ਗਏ ਭੁੰਦੜ ਦੇ ਰਾਹ ਵੀ, ਜਿਹੜਾ ਇੱਧਰੋਂ ਹਾਰ ਗਿਆ ਉਹਨੂੰ ਉੱਧਰ ਭੇਜ ਦਿਓ। ਜਿਹੜਾ ਬੁੱਧੀਜੀਵੀ ਸੀ ਜਾਂ ਸਿਆਸਤਦਾਨ ਸੀ ਜਾਂ ਵਿਦਵਾਨ ਸੀ, ਜਿਹੜੇ ਕੋਣ ਆ ਚੋਣ ਦੇ ਖਲ ਜਗਣ ਚ ਪੈਣ ਦੀ ਥਾਂ, ਪਰ ਉਹਨਾਂ ਕੋਲ ਇੱਕ ਬੌਧਿਕਤਾ ਸੀ ਦੇਸ਼ ਨੂੰ ਰਾਹ ਦਿਖਾਉਣ ਦੀ, ਉਹ ਤਾਂ ਜਾ ਨਹੀਂ ਰਹੇ। ਜਾਂ ਹੁਣ ਕੌਣ ਆ ਗਏ? ਦਲਿਤ Politics ਦਾ ਕੀ ਬਣਿਆ? ਰਿਟਾਇਰਡ ਅਫਸਰ ਆ ਗਏ, ਹੈ ਜੀ, ਨਚਾਰ ਆ ਗਏ ਤੇ ਫਨਕਾਰ ਆ ਗਏ। ਕਿੱਥੇ ਗਈ ਦਲਿਤ ਸਿਆਸਤਦਾਨ? ਮਾੜੇ ਚੰਗੇ ਪਹਿਲਾਂ ਹੁੰਦੇ ਸੀ ਨਾ ਸਾਰੇ ਕਹੇ ਤੋਂ, ਫਲਾਨੇ ਨੂੰ ਚੱਕ ਕੇ ਫਰੀਦਕੋਟ ਭੇਜ ਦਿਓ, ਉਹਨੂੰ ਚੱਕ ਕੇ ਉੱਧਰ ਭੇਜ ਦਿਓ। ਦਲਿਤ ਲੀਡਰਸ਼ਿਪ ਵੀ ਉੱਡ ਗਈ, ਇਸੇ ਤਰ੍ਹਾਂ ਅਕਾਲੀ ਲੀਡਰਸ਼ਿਪ ਵੀ ਉੱਡ ਗਈ, ਇਸੇ ਤਰ੍ਹਾਂ ਕਾਂਗਰਸ ਲੀਡਰਸ਼ਿਪ ਵੀ ਉੱਡ ਗਈ। ਬੁੱਢਿਆਂ ਦਾ ਰਾਜ ਆ ਗਿਆ ਨਾ, ਨਵਿਆਂ ਨੂੰ ਆਉਣ ਨਹੀਂ ਦਿੰਦੇ। ਤੁਸੀਂ ਦੇਖ ਲਓ, ਵਿਜੇ ਰਾਜਾ ਸਿੰਧੀਆ ਸੀ ਜਿਹੜਾ, ਉਹਦਾ ਕੀ ਬਣਿਆ? ਸਚਿਨ ਪਾਇਲਟ ਦਾ ਕੀ ਬਣਿਆ? ਹੁੱਡਾ ਦਾ ਕੀ ਬਣਿਆ? ਸਿੱਧੂ ਦਾ ਕੀ ਬਣਿਆ? ਮਤਲਬ ਇਸ ਕਰਕੇ ਵੱਡੀ ਤਬਦੀਲੀ ਦੀ ਇੱਕ ਲੋੜ ਆ ਜਿਹਦੇ ਹਾਣ ਦੀ ਸਿਆਸਤ ਹੈ ਨਹੀਂ। ਇਸ ਕਰਕੇ ਲੋਕਾਂ ਦੇ ਸਾਹਮਣੇ ਉਹ ਕਹਿੰਦੇ ਗੱਲ ਛੱਡੋ, ਸਾਨੂੰ ਇਹ ਦੱਸੋ ਵੋਟ ਕਿਹਨੂੰ ਪਾਈਏ? ਕਿਉਂ ਐਂ ਕਿਉਂ ਦੱਸੀਏ ਵੋਟ ਕਿਹਨੂੰ ਪਾਈਏ? ਤੁਸੀਂ ਵੋਟ ਕਿਹਨੂੰ ਪਾਉਣੀ ਚਾਹੀਦੀ ਹੈ ਪਹਿਲਾਂ ਤਾਂ ਇਹ ਗੱਲ ਕਰੋ, ਫੇਰ ਇਹ ਗੱਲ ਖੁੱਲੂ ਵੀ ਭਾਈ ਏਜੰਡਾ ਹੁੰਦਾ, ਵਿਚਾਰ ਹੁੰਦਾ, ਮੁੱਦਿਆਂ ਦੀ ਸਿਆਸਤ ਹੋਣੀ ਚਾਹੀਦੀ।